ਮੈਂ ਹਰਪ੍ਰੀਤ ਸਿੰਘ ਨੀਟੂ, ਜਲੰਧਰ ਟੂ ਡੀਲਰ ਐਸੋਸੀਏਸ਼ਨ ਦਾ ਸੀਨੀਅਰ ਮੀਤ ਪ੍ਰਧਾਨ ਹਾਂ। ਜੋ ਇਹ ਪ੍ਰਸ਼ਾਸਨ ਵੱਲੋਂ ਫੈਸਲਾ ਕੀਤਾ ਗਿਆ ਹੈ ਕਿ ਬੁਲਟਾਂ ਉੱਤੇ ਜੋ ਅੱਜ ਕੱਲ੍ਹ ਦੇ ਨੌਜਵਾਨ ਉੱਚੀ ਆਵਾਜ਼ ਵਾਲੇ ਸੈਂਸਰ ਲਾਉਂਦੇ ਹਨ, ਉੱਤੇ ਬੈਨ ਲਗਾਇਆ ਗਿਆ ਹੈ। ਉਹਦੇ ਨਾਲ ਅਸੀਂ ਪੂਰਾ ਇਹਨਾਂ ਨੂੰ ਸਮਰਥਨ ਕਰਦੇ ਹਾਂ ਅਤੇ ਅਸੀਂ ਆਪਣੇ ਮੈਂਬਰਾਂ ਨੂੰ ਵੀ ਕਹਿ ਦਿੱਤਾ ਗਿਆ ਵਾ ਵੀ ਕੋਈ ਵੀ ਉੱਚੀ ਆਵਾਜ਼ ਵਾਲਾ ਸੈਂਸਰ ਨਾ ਲਾਇਆ ਜਾਵੇ, ਕਿਉਂਕਿ ਇਹ ਸਲੈਂਸਰ ਨਾਲ ਬਜ਼ੁਰਗਾਂ ਦੇ, ਹੋਰ ਜੋ ਪੇਸ਼ੈਂਟ ਤੋਂ ਲੰਘੇ, ਉਹਨਾਂ ਨੂੰ ਬਹੁਤ ਹਾਰਟ 'ਤੇ ਅਸਰ ਪੈਂਦਾ ਵਾ। ਇਹੋ ਜਿਹੀ ਕੋਈ ਵੀ ਚੀਜ਼ ਨਾ ਯੂਜ਼ ਕੀਤੀ ਜਾਵੇ ਜੋ ਖੱਪ ਪਾਉਂਦੀ ਹੋਵੇ ਜਾਂ ਜ਼ਿਆਦਾ ਉਹਦੀ ਪੋਲੂਸ਼ਨ ਫੈਲਦਾ ਹੋਵੇ। ਅਸੀਂ ਆਪਣੇ ਸਾਰੇ ਮੈਂਬਰਾਂ ਨੂੰ ਬੇਨਤੀ ਕਰ ਦਿੱਤੀ ਹੈ, ਇਹੋ ਸਲੈਂਸਰ ਨਾ ਲਾਇਆ ਜਾਵੇ।
ਮੇਰਾ ਨਾਮ ਨਿਖਿਲ ਹੈ। ਮੇਰੀ ਇਸੇ ਬਾਜ਼ਾਰ ਦੇ ਵਿੱਚ ਅਨੁਪਮ ਕਲੈਕਸ਼ਨ ਕੱਪੜੇ ਦੀ ਦੁਕਾਨ ਹੈ। ਅਸੀਂ ਜੋ ਸੀਪੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜੋ ਉਹਨਾਂ ਨੇ ਬੁਲਟ ਚੱਕਣ ਦੀ ਇੱਕ ਮੁਹਿੰਮ ਚਲਾਈ ਹੈ। ਅਸੀਂ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਅਸੀਂ ਅਕਸਰ ਸ਼ਾਮ ਨੂੰ ਦੇਖਦੇ ਸੀ, ਬੁਲਟ ਇੰਨੀ ਤੇਜ਼ ਪਟਾਕੇ ਮਾਰ ਕੇ ਨਿਕਲਦੇ ਸੀ, ਕਈ ਵਾਰੀ ਤਾਂ ਬਜ਼ੁਰਗ ਆਵਾਜ਼ ਨਾਲ ਹੀ ਗਿਰ ਜਾਂਦੇ ਸੀ ਔਰ ਜਿਨ੍ਹਾਂ ਦੇ ਗਿਰਨ ਕਾਰਨ ਉਹਨਾਂ ਦੇ ਚੋਟ ਵੀ ਲੱਗ ਜਾਂਦੀ ਸੀ ਔਰ ਬਹੁਤ ਹੀ ਬੁਰਾ ਹਾਲ ਹੁੰਦਾ ਸੀ। ਕਈ ਵਾਰੀ ਹਸਪੀਟਲ ਵੀ ਲੈ ਕੇ ਜਾਣਾ ਪੈਂਦਾ ਸੀ ਔਰ ਉਹ ਰੁਕਦੇ ਵੀ ਨਹੀਂ ਸੀ, ਇੱਕਦਮ ਮੁੜਦੇ ਜਾਂਦੇ ਸੀ। ਅਸੀਂ ਸੀਪੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹ ਬੁਲਟ ਸਾਰੇ ਬਾਉਂਡ ਕੀਤੇ ਹੈ ਤੇ ਉਹਨਾਂ ਦੇ ਪਰਚੇ ਦਿੱਤੇ ਹੈ। ਅਸੀਂ ਇਹ ਚਾਹਾਂਗੇ ਕਿ ਅੱਗੇ ਵੀ ਇਸੇ ਤਰ੍ਹਾਂ ਹੀ ਕੰਮ ਚੱਲਦਾ ਰਹੇ ਤੇ ਸੀਪੀ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸ਼ੈਰੀ ਚੱਢਾ, ਵਾਰਡ ਨੰਬਰ ਪੰਜਾਹ ਦਾ ਕੌਂਸਲਰ, ਔਰ ਅੱਜ ਮੈਂ ਇਹੀ ਬੇਨਤੀ ਕਰਦਾ ਜਿਹੜੇ ਸਾਡੇ ਸ਼ਹਿਰ ਦੇ ਕਮਿਸ਼ਨਰ ਸਾਹਿਬ ਬਹੁਤ ਹੀ ਮਾਣਯੋਗ, ਜਿਨ੍ਹਾਂ ਨੇ ਇੱਕ ਆਪਣੇ ਜਲੰਧਰ ਦੇ ਲੋਕਾਂ ਨੂੰ ਆਖਿਆ ਕਿ ਜਿਨ੍ਹਾਂ ਦੇ ਬੁਲਟ ਮੋਟਰਸਾਈਕਲ ਤੇ ਪਟਾਕੇ ਲੱਗੇ, ਉਹਨਾਂ ਦੇ ਹੈਵੀ ਚਲਾਨ ਕੀਤੇ ਜਾਣਗੇ। ਬਹੁਤ ਹੀ ਵਧੀਆ ਉਪਰਾਲਾ ਹੈ। ਮੈਂ ਸੀਪੀ ਸਾਹਿਬ ਦਾ, ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਉਪਰਾਲਾ, ਕਿਉਂਕਿ ਜਦੋਂ ਅਸੀਂ ਸੜਕਾਂ ਤੇ ਜਾਂਦੇ ਹਾਂ ਤਾਂ ਉੱਚੀ ਉੱਚੀ ਪਟਾਕੇ ਮਾਰਦੇ, ਕਈ ਵਾਰੀ ਵਿੱਚੋਂ ਪਟਾਕੇ 'ਚੋਂ ਅੱਗ ਨਿਕਲਦੀ, ਜਿਹਦੇ ਨਾਲ ਕਾਫੀ ਨੁਕਸਾਨ ਚਲਾਉਣ ਵਾਲੇ ਦੇ ਆਪਣਾ ਜਾਨੀ ਨੁਕਸਾਨ ਹੋ ਸਕਦਾ ਹੈ। ਮੈਂ ਫਿਰ ਇੱਕ ਵਾਰ ਧੰਨਵਾਦ ਕਰਦਾ ਸੀਪੀ ਸਾਹਿਬ ਦਾ, ਜਿਨ੍ਹਾਂ ਨੇ ਇਹਦਾ ਉਪਰਾਲਾ ਸ਼ੁਰੂ ਕੀਤਾ।
ਜਲੰਧਰ ਕਮਿਸ਼ਨਰੇਟ ਪੁਲਿਸ ਵੱਲੋਂ ਮੋਡੀਫਾਈਡ ਬੁਲੇਟਸ ਅਤੇ ਪਟਾਕੇ ਵਜਾਉਣ ਵਾਲੇ ਅ, ਜਿਹੜੇ ਵਹੀਕਲਸ ਹੈਗੇ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਜਿਹੜੀ ਸਟਾਰਟ ਕੀਤੀ ਹੈਗੀ। ਇਸ ਮੁਹਿੰਮ ਦੇ ਤਹਿਤ ਚੌਦਾਂ ਥਾਣਿਆਂ ਦੇ ਵਿੱਚ ਅ, ਲਗਭਗ ਪੰਜਾਹ ਤੋਂ ਵੱਧ ਮੋਟਰਸਾਈਕਲ ਜਿਹੜੇ ਹੈਗੇ ਉਹ ਇੰਪਾਊਂਡ ਕੀਤੇ ਗਏ ਸੀਗੇ। ਅ, ਇਹਨੂੰ ਦੇਖਦੇ ਹੋਏ, ਇਸ ਦੇ ਨਾਲ ਨਾਲ ਅ, ਇਹਨਾਂ ਜਿਹੜੇ ਬੰਦਿਆਂ ਨੂੰ ਟਰੇਸ ਕਰਦੇ ਹੋਏ, ਜਿਨ੍ਹਾਂ ਬੰਦਿਆਂ ਨੇ ਇਹਨਾਂ ਵਹੀਕਲਾਂ ਨੂੰ ਮੋਡੀਫਾਈ ਕੀਤਾ ਸੀਗਾ, ਉਹਨਾਂ ਦੇ ਖਿਲਾਫ ਵੀ ਜਿਹੜੀ ਲੀਗਲ ਕਾਰਵਾਈ ਦੇ ਤਹਿਤ ਅੱਠ ਐਫ ਆਈ ਆਰ ਜਿਹੜੀ ਹੈਗੀ ਦਰਜ ਕੀਤੀ ਗਈ ਹੈਗੀ। ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਸੁਨੇਹਾ ਦੇਣਾ ਚਾਹੁੰਦਾ, ਇਨਫੋਰਮ ਵੀ ਕਰਨਾ ਚਾਹੁੰਦਾ ਕਿ ਧਾਰਾ ਇੱਕ ਸੌ ਚੁਤਾਲੀ ਦੇ ਆਰਡਰ ਦੇ ਅਕੋਰਡਿੰਗ ਸ਼ਹਿਰ ਦੇ ਏਰੀਆ ਦੇ ਵਿੱਚ ਮੋਡੀਫਾਈਡ ਬੁਲਟ ਚਲਾਉਣਾ, ਪਟਾਕੇ ਵਜਾਉਣਾ ਅਤੇ ਵਹੀਕਲ ਨੂੰ ਮੋਡੀਫਾਈ ਕਰਨਾ ਇੱਕ ਗੈਰ ਕਾਨੂੰਨੀ ਅਪਰਾਧ ਹੈਗਾ। ਇਸ ਲਈ ਤੁਹਾਨੂੰ ਤੁਹਾਡੇ ਖਿਲਾਫ ਲੀਗਲ ਕਾਰਵਾਈ ਵੀ ਹੋ ਸਕਦੀ ਹੈ। ਇਹਦੇ ਇਹਨੂੰ ਧਿਆਨ ਤੋਂ ਰੱਖਦੇ ਹੋਏ ਅ, ਮੈਂ ਅ, ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਲੋਕਾਂ ਦੇ ਵਿੱਚ ਪਬਲਿਕ ਆਰਡਰ ਨੂੰ ਮੇਨਟੇਨ ਕਰਨ ਲਈ ਅ, ਜਿਹੜਾ ਲੋਕਾਂ ਨੇ ਅ, ਆਪਣੇ ਮੋਟਰ ਮੋਟਰਸਾਈਕਲ ਦੇ ਵਿੱਚ ਜਿਹੜੇ ਮੋਡੀਫਾਈ ਕੀਤੇ ਹੈਗੇ, ਸਾਇਲੈਂਸਰ ਲਾਏ ਹੈਗੇ, ਉਹ ਕਾਈਂਡਲੀ ਆਪਣੇ ਰਿਮੂਵ ਕਰ ਦੇਣ, ਅਦਰਵਾਈਜ਼ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਇਸ ਤੋਂ ਇਲਾਵਾ ਜਿਹੜੇ ਅ, ਅ, ਮੋਡੀਫਿਕੇਸ਼ਨ ਕਰਦੇ ਹੈਗੇ, ਉਹਨਾਂ ਨੂੰ ਵੀ ਅਸੀਂ ਅ, ਇੱਕ ਵਾਰਨਿੰਗ ਦੇਣਾ ਚਾਹੁੰਦੇ ਹਾਂ ਕਿ ਵਹੀਕਲ ਨੂੰ ਮੋਡੀਫਾਈ ਕਰਨਾ ਉਹ ਆਈਪੀਸੀ ਦੇ ਅਤੇ ਜਿਹੜੇ ਮੋਟਰ ਵਹੀਕਲ ਐਕਟ ਹੈ, ਉਹਦੇ ਖਿਲਾਫ ਹੈਗਾ। ਇਸ ਕਰਕੇ ਉਹ ਕਾਈਂਡਲੀ ਇਸ ਚੀਜ਼ ਨੂੰ ਪਰਹੇਜ਼ ਕਰਨ, ਅਦਰਵਾਈਜ਼ ਇਹਦੇ ਲਈ ਉਹਨਾਂ ਦੇ ਖਿਲਾਫ ਲੀਗਲ ਕਾਰਵਾਈ ਹੋ ਸਕਦੀ ਹੈ।